ਕਾਲਾ ਕੋਟ ਹੁਣ ਕਦੇ ਨਹੀਂ ਪਾਇਆ ਜਾਵੇਗਾ। ਹਾਸੇ ਦੇ ਕਲਾਕਾਰ Jaswinder Bhalla ਇਸ ਦੁਨੀਆ ਦੇ ਵਿੱਚ ਨਹੀਂ ਰਹੇ ਨੇ। ਬੀਤੇ ਕੱਲ੍ਹ ਨੂੰ ਹੀ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕਰੀਬ 12 ਵਜੇ Mohali ਦੇ ਬਲੌਂਗੀ ਦੇ ਵਿੱਚ ਕੀਤਾ ਜਾਵੇਗਾ, ਬਲੌਂਗੀ ਦੇ ਸ਼ਮਸ਼ਾਨ ਘਾਟ ਵਿਖੇ ਕੀਤਾ ਜਾਵੇਗਾ। ਪਰ ਇਸ ਵੇਲੇ ਤੁਹਾਨੂੰ ਦੱਸ ਦਈਏ ਕਿ Jaswinder Bhalla ਦੇ ਨਾਲ ਜੁੜੇ ਮੂਰਤੀਕਾਰ ਤੇ ਉਹਨਾਂ ਦਾ ਪਰਿਵਾਰ Jaswinder Bhalla ਦੀ ਮੂਰਤੀ ਬਣਾ ਰਹੇ ਨੇ। ਬੇਹੱਦ ਹੀ ਮੰਦਭਾਗੀ ਤੇ ਦੁਖਦ ਇਹ ਘਟਨਾ ਜਿਹੜੀ ਕਿ ਬੀਤੇ ਕੱਲ੍ਹ ਸਵੇਰੇ ਵਾਪਰੀ ਹੈ, ਜਿਸ ਕਰਕੇ ਪੂਰੇ ਪੰਜਾਬੀ ਇੰਡਸਟਰੀ ਦੇ ਵਿੱਚ ਹਜੇ ਤੱਕ ਵੀ ਸੋਗ ਦੀ ਲਹਿਰ ਹੈ। ਕਈ ਕਲਾਕਾਰਾਂ ਨੂੰ ਯਕੀਨ ਤੱਕ ਨਹੀਂ ਹੋ ਰਿਹਾ, ਕਿਉਂਕਿ ਬਹੁਤ ਲੋਕ ਉਹਨਾਂ ਨੂੰ ਪਿਆਰ ਕਰਦੇ ਸੀਗੇ। ਇੱਕ ਨੇਕ ਦਿਲ ਇਨਸਾਨ Jaswinder Bhalla ਦੇ ਹਾਸੇ ਦੇ ਕਾਰਨ, ਚੁਟਕਲਿਆਂ ਦੇ ਕਾਰਨ ਉਹਨਾਂ ਦੇ ਬਹੁਤ ਹੀ, ਦੱਸ ਦਈਏ ਕਿ ਲੋਕ ਉਹਨਾਂ ਨੂੰ ਬਹੁਤ ਪਿਆਰ ਕਰਦੇ ਸੀਗੇ। ਫਿਲਮਾਂ ਦੇ ਵਿੱਚ ਬੇਹੱਦ ਅਹਿਮ ਭੂਮਿਕਾਵਾਂ ਨਿਭਾਉਣ ਵਾਲੇ, ਦੱਸ ਦਈਏ ਕਿ Jaswinder Bhalla ਦਾ ਦੇਹਾਂਤ ਹੋ ਚੁੱਕਿਆ ਸੀਗਾ ਤੇ ਸਾਰੀ ਦੁਨੀਆ ਨੂੰ ਹਸਾਉਣ ਵਾਲੇ Jaswinder Bhalla ਸਿੰਘ, ਦੱਸ ਦਈਏ ਕਿ ਜਸਵਿੰਦਰ ਸਿੰਘ ਭੱਲਾ ਅੱਜ ਸਭ ਨੂੰ ਰੁਲਾ ਕੇ ਚਲੇ ਗਏ ਨੇ। ਜਸਵਿੰਦਰ ਸਿੰਘ ਭੱਲਾ ਨੂੰ ਸ਼ਰਧਾਂਜਲੀ ਦੇਣ ਦੇ ਲਈ ਮੋਗਾ ਦੇ ਪਿੰਡ ਜੋ ਕਿ ਘੱਲ ਕਲਾਂ ਦੇ ਮੂਰਤੀਕਾਰ ਮਨਜੀਤ ਸਿੰਘ ਅਤੇ ਉਸ ਦਾ ਪਰਿਵਾਰ ਉਹਨਾਂ ਦਾ ਸਟੈਚੂ ਤਿਆਰ ਕਰ ਰਹੇ ਨੇ। ਮੂਰਤੀਕਾਰ ਮਨਜੀਤ ਸਿੰਘ ਨੇ ਦੱਸਿਆ ਹੈਗਾ ਕਿ ਉਹ ਸਵੇਰੇ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਸਨ ਅਤੇ ਜਦੋਂ ਦੁਪਹਿਰ ਨੂੰ ਘਰ ਆਏ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਹਾਸੇ ਦੀ ਪਟਾਰੀ ਮੰਨੇ ਜਾਣ ਵਾਲੇ ਦੁਨੀਆ ਪ੍ਰਸਿੱਧ ਪੰਜਾਬੀ ਕਲਾਕਾਰ ਜਸਵਿੰਦਰ ਸਿੰਘ ਭੱਲਾ ਸਾਨੂੰ ਸਦਾ ਦੇ ਲਈ ਛੱਡ ਗਏ ਨੇ। ਤਾਂ ਇਸ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਉਹਨਾਂ ਦੀ ਮੂਰਤੀ ਤਿਆਰ ਕੀਤੀ ਜਾ ਰਹੀ ਹੈ ਤਾਂ ਜੋ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਜਾ ਸਕੇ। ਇਸ ਬਾਬਤ ਮਨਜੀਤ ਸਿੰਘ ਮੂਰਤੀਕਾਰ ਦਾ ਬਿਆਨ ਵੀ ਸਾਹਮਣੇ ਆਇਆ ਹੈ। ਆਓ ਤੁਹਾਨੂੰ ਇੱਕ ਵਾਰ ਉਹ ਵੀ ਸੁਣਾਉਂਦੇ ਹਾਂ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹੈ ਜੀ ਮਨਜੀਤ ਸਿੰਘ ਗਿੱਲ ਤੇ ਪਿੰਡ ਘੱਲ ਕਲਾਂ ਦਾ ਮੈਂ ਰਹਿਣ ਵਾਲਾ ਹਾਂ ਮੋਗਾ ਦੇ। ਅੱਜ ਦੁਪਹਿਰ ਦੇ ਸਮੇਂ ਕੋਈ 1:30 ਦਾ ਟਾਈਮ ਹੋਣਾ, ਅਸੀਂ ਖੇਤ ਤੋਂ ਆਏ ਜਦੋਂ ਤੇ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ ਸਾਡੇ ਮਹਿਬੂਬ ਕਲਾਕਾਰ Jaswinder Bhalla ਜੀ ਜਿਹੜੇ ਸਾਡੇ ਵਿੱਚ ਨਹੀਂ ਰਹੇ। ਤੇ ਕੁਦਰਤੀ ਗੱਲ ਹੈ ਵੀ ਭੱਲਾ ਜੀਆਂ ਨਾਲ ਸਾਡੀਆਂ ਸਾਂਝਾਂ ਵੀ ਸੀ, ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀਆਂ, ਸਰਦਾਰ ਜਗਦੇਵ ਸਿੰਘ ਜੱਸੋਵਾਲ ਜਿਨ੍ਹਾਂ ਨੂੰ ਪੰਜਾਬੀ ਸੱਭਿਆਚਾਰ ਦੇ ਬਾਬਾ ਬੋਹੜ ਕਿਹਾ ਜਾਂਦਾ ਸੀ, ਉਹਨਾਂ ਦੇ ਕੋਲ ਰਹੇ ਹੋਏ ਹਾਂ। ਉਹ ਸਾਡੇ ਬਹੁਤ ਜ਼ਿਆਦਾ ਸੀਨੀਅਰ ਸੀਗੇ ਤੇ ਉਹ ਰੰਗਕਰਮੀ ਸੀ, ਅਸੀਂ ਮੂਰਤੀ ਕਲਾ ਦੇ ਆਰਟਿਸਟ ਹੋਣ ਦੇ ਨਾਤੇ ਅਸੀਂ ਜੱਸੋਵਾਲ ਸਾਹਿਬ ਦੀ ਟੀਮ 'ਚ ਸ਼ਾਮਲ ਸੀਗੇ। ਤੇ ਜਦੋਂ ਸਾਨੂੰ ਪਤਾ ਲੱਗਾ ਵੀ ਐਡੀ ਮਹਾਨ ਸ਼ਖਸੀਅਤ ਅੱਜ ਪੰਜਾਬੀਅਤ ਦੇ ਵਿੱਚ ਬਹੁਤ ਵੱਡਾ ਖਲਾਅ ਪੈਦਾ ਕਰ ਗਈ ਤੇ ਅਸੀਂ ਆਪਣੀ ਕਲਾ ਦੇ ਰਾਹੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ, ਉਹਨਾਂ ਦਾ ਕਲੇ ਰੂਪ ਬਣਾ ਕੇ। ਤਕਰੀਬਨ 2.5-3 ਘੰਟੇ ਸਾਨੂੰ ਹੋ ਗਏ ਆ ਇਹ ਤਿਆਰ ਕਰਦਿਆਂ ਨੂੰ। ਤੇ ਪਹਿਲਾਂ ਤਾਂ ਅਸੀਂ ਆਪਣੇ ਖੇਤ ਦੇ ਵਿੱਚ ਸੀ, ਅਸੀਂ ਘਰ ਜਦੋਂ ਆਏ ਤੇ ਉਦੋਂ ਹੀ ਸੋਸ਼ਲ ਮੀਡੀਆ ਰਾਹੀਂ ਉਹਨਾਂ ਬਾਰੇ ਜਾਣਕਾਰੀ ਮਿਲੀ ਕਿ ਉਦੋਂ ਹੀ ਟਾਈਮ ਸੀਗਾ ਕੋਈ 1:30-2 ਦੇ ਵਿਚਕਾਰ ਦਾ ਕੋਈ ਟਾਈਮ ਸੀਗਾ। ਤੇ ਸਾਨੂੰ ਬੜਾ ਦੁੱਖ ਲੱਗਾ ਕਿ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਉਹ ਮਹਾਨ ਜਿਹੜਾ ਕਲਾਕਾਰ ਅੱਜ ਸਾਡੇ ਵਿਚਕਾਰ ਨਹੀਂ ਰਿਹਾ। ਬਚਪਨ ਤੋਂ ਸੁਣਦੇ ਆ ਰਹੇ ਸੀਗੇ ਛਨਕਾਟਾ, ਚਾਚਾ ਚਤਰਾ ਦੇ ਰੂਪ ਵਿੱਚ ਉਹਨਾਂ ਨੇ ਦਰਸ਼ਕਾਂ ਦੇ ਵਿਚਕਾਰ ਜਿਹੜੀ ਜਗ੍ਹਾ ਬਣਾਈ ਦਿਲਾਂ ਦੇ ਵਿੱਚ, ਉਹਦਾ ਕੋਈ ਸਾਨੀ ਨਹੀਂ। ਤੇ ਉਹ ਪੰਜਾਬੀ ਸੱਭਿਆਚਾਰ ਦਾ ਮਹਾਨ ਚਤੇਰਾ ਜਿਹੜਾ ਅੱਜ ਉਹ ਕਲਾਕਾਰ ਸਾਡੇ ਵਿਚਕਾਰ ਨਹੀਂ ਹੈ ਤੇ ਅਸੀਂ ਆਪਣੇ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦਾ ਮੂਰਤੀ ਰੂਪ ਜਿਹੜਾ ਹੈਗਾ ਉਹ ਬਣਾਇਆ। ਬਿਲਕੁਲ, ਸਾਡੀ ਉਹ ਟੀਮ ਦੇ ਮੈਂਬਰ ਸੀਗੇ ਜੀ ਸਰਦਾਰ ਜਗਦੇਵ ਸਿੰਘ ਜੱਸੋਵਾਲ ਹਰਾਂ ਨੇ ਹੀ ਉਹਨਾਂ ਨੂੰ ਪ੍ਰਮੋਟ ਕੀਤਾ ਸੀ, ਉਹਨਾਂ ਨੇ ਸਾਨੂੰ ਪ੍ਰਮੋਟ ਕੀਤਾ ਸੀ। ਉਹ ਸਾਡੇ ਬਹੁਤ ਜ਼ਿਆਦਾ ਸੀਨੀਅਰ ਸੀਗੇ। ਅਸੀਂ ਤਾਂ ਬਚਪਨ ਦੇ ਵਿੱਚ ਉਹਨਾਂ ਦਾ ਛਨਕਾਟਾ ਜਿਹੜਾ ਸੁਣਦੇ ਸੀ, ਫਿਰ ਉਹ ਜੱਸੋਵਾਲ ਸਾਹਿਬ ਦੇ ਘਰ ਹੀ ਅਸੀਂ ਪਹਿਲੀ ਵਾਰੀ ਮਿਲੇ ਸੀਗੇ। ਪੰਜਾਬੀ ਭਵਨ ਦੇ ਵਿੱਚ ਜਿਹੜਾ ਪ੍ਰੋਫੈਸਰ ਮੋਹਨ ਸਿੰਘ ਮੇਲਾ, ਅਸੀਂ ਸਾਰੇ ਉਸ ਮੇਲੇ ਦੀ ਪੈਦਾਇਸ਼ ਹਾਂ ਤੇ ਉਹ ਜਿਹੜੀਆਂ ਯਾਦਾਂ ਇੱਕਦਮ ਅੱਖਾਂ ਦੇ ਵਿਚਕਾਰ ਘੁੰਮ ਜਾਂਦੀਆਂ ਤੇ ਉਹ ਜਿਹੜੀਆਂ ਯਾਦਾਂ ਦਾ ਹੀ ਇੱਕ ਉਹ ਜਿਹੜਾ ਰੂਪ ਹੈ, ਜਿਹੜਾ ਸਟੈਚੂ ਤੁਸੀਂ ਦੇਖ ਰਹੇ ਹੋ Jaswinder Bhalla ਜੀ ਦਾ, ਤੇ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਸ਼ਰਧਾ ਦੇ ਫੁੱਲ ਭੇਟ ਕੀਤੇ ਆ।
ਮਨਜੀਤ ਜੀ, ਇਹ ਪਰਿਵਾਰ ਨਾਲ ਕੋਈ ਗੱਲਬਾਤ ਹੋਈ ਹੈ? ਕਿਉਂਕਿ ਜਿੱਦਾਂ ਅੱਜ ਖਬਰ ਸੁਣਦੇ ਹਾਂ ਤੁਸੀਂ ਸਟੈਚੂ ਤਿਆਰ ਕੀਤਾ ਹੈ, ਸਟੈਚੂ ਕਿੱਥੇ ਲਗਾਇਆ ਜਾਏਗਾ ਜਾਂ ਪਰਿਵਾਰ ਨੂੰ ਦਿੱਤਾ ਜਾਏਗਾ ਜਾਂ ਪਾਰਕ 'ਚ ਲਗਾਇਆ ਜਾਏਗਾ?
ਜੀ, ਅਜੇ ਤਾਂ ਅਸੀਂ ਸਟੈਚੂ ਬਣਾਉਣ 'ਚ ਮਸਰੂਫ ਹਾਂ। ਅਸੀਂ ਇੱਧਰਲੇ ਪਾਸੇ ਕੋਈ ਧਿਆਨ ਨਹੀਂ ਦਿੱਤਾ, ਅਸੀਂ ਪਾਰਕ ਤੋਂ ਬਾਹਰ ਵੀ ਨਹੀਂ ਗਏ ਕਿਸੇ ਨਾਲ, ਅਜੇ ਫੋਨ ਵੀ ਤਕਰੀਬਨ ਬੰਦ ਰੱਖਿਆ ਹੋਇਆ ਹੈ, ਕਿਉਂਕਿ ਫਿਰ ਜੇ ਉੱਧਰ ਧਿਆਨ ਹੁੰਦਾ ਤਾਂ ਫਿਰ ਸਟੈਚੂ ਤੋਂ ਸਾਡਾ ਧਿਆਨ ਉਖੜਦਾ। ਅਸੀਂ ਅਜੇ ਕਿਸੇ ਨਾਲ ਕੋਈ ਰਾਬਤਾ ਨਹੀਂ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਡਿਸਾਈਡ ਕਰਾਂਗੇ ਕਿ ਸਟੈਚੂ ਜਿਹੜਾ ਉਹ ਕਿੱਥੇ ਲਗਾਇਆ ਜਾਣਾ ਹੈ। ਅਜੇ ਫਿਲਹਾਲ ਇਸ ਦੇ ਬਾਰੇ ਸੋਚਣਾ ਜਿਹੜਾ ਹੈਗਾ ਉਹ ਬਹੁਤ ਜਲਦਬਾਜ਼ੀ ਹੋਊਗੀ, ਅਜੇ ਇਸ ਬਾਰੇ ਫੈਸਲਾ ਲੈਣਾ ਬਾਕੀ ਆ। ਬਹੁਤ ਜ਼ਿਆਦਾ ਦੁੱਖ ਹੁੰਦਾ ਹੈ ਤੇ ਉਸ ਦੁੱਖ ਨੂੰ ਇੱਕ ਭੁਲਾਉਣ ਦਾ ਹੀ ਯਤਨ ਹੁੰਦਾ। ਅਸੀਂ ਆਪਣੀ ਕਲਾ ਦੇ ਰਾਹੀਂ ਜਿਹੜਾ ਇਸ ਤਰ੍ਹਾਂ ਦਾ ਉਪਰਾਲਾ ਕਰਦੇ ਹਾਂ, ਕਿਉਂਕਿ ਸਾਡਾ ਸਮੁੱਚਾ ਪਰਿਵਾਰ ਜਿਹੜਾ ਮੂਰਤੀ ਕਲਾ ਨੂੰ ਸਮਰਪਿਤ ਆ। ਅਸੀਂ ਖੇਤੀਬਾੜੀ ਦੇ ਨਾਲ ਨਾਲ ਜਿਹੜਾ ਹੈਗਾ ਉਹ ਮੂਰਤੀ ਕਲਾ ਦੇ ਰਾਹੀਂ ਆਪਣੇ ਖਿਡਾਰੀਆਂ ਦੇ, ਵਿਦਵਾਨਾਂ ਦੇ ਔਰ ਸ਼ਹੀਦਾਂ, ਦੇਸ਼ ਭਗਤਾਂ ਦੇ ਜਿਹੜੇ ਸਟੈਚੂ ਬਣਾ ਕੇ ਮਹਾਨ ਦੇਸ਼ ਭਗਤ ਪਾਰਕ ਜਿਹੜਾ ਹੈਗਾ ਉਹ ਸਥਾਪਿਤ ਕੀਤਾ ਘੱਲ ਕਲਾਂ ਦੇ ਵਿੱਚ। ਤੇ ਮੈਂ ਜਦੋਂ ਕਲਾਸ 1 ਅਫਸਰ ਦੀ ਨੌਕਰੀ ਛੱਡ ਕੇ ਆਇਆ ਸੀ ਤੇ ਉਦੋਂ ਮੇਰੇ ਮਨ ਦੀ ਵੀ ਇਹ ਤਮੰਨਾ ਸੀਗੀ ਕਿ ਜਿਹੜਾ ਹਰ ਪਾਸੇ ਤੋਂ ਮਨ ਨੂੰ ਮੋੜ ਕੇ, ਕਲਾ ਦੇ ਨਾਲ ਜੋੜ ਕੇ ਅਸੀਂ ਆਪਣੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਜਿਹੜਾ ਹੈਗਾ ਉਹ ਹੋਰ ਪ੍ਰਫੁੱਲਤ ਕਰੀਏ ਤੇ ਆਪਣੀ ਨਵੀਂ ਜਨਰੇਸ਼ਨ ਨੂੰ ਉਹ ਸੰਦੇਸ਼ ਦਈਏ ਉਹਨਾਂ ਦੇਸ਼ ਭਗਤਾਂ ਬਾਰੇ, ਉਹਨਾਂ ਵਿਦਵਾਨਾਂ ਬਾਰੇ, ਉਹਨਾਂ ਗਾਇਕਾਂ ਬਾਰੇ ਤੇ ਉਹਨਾਂ ਖਿਡਾਰੀਆਂ ਬਾਰੇ।
ਸੁਨੇਹਾ ਕੀ ਦੇ ਰਹੇ ਹੋ ਜੀ?
ਸੁਨੇਹਾ ਇਹੀ ਹੈ ਕਿ ਮਹਾਨ ਸਾਡੀ ਵਿਰਾਸਤ ਹੈ, ਮਹਾਨ ਜਿਹੜਾ ਹੈਗਾ ਸਾਡੀ ਇਹ ਧਰਤੀ ਹੈ ਤੇ ਸਾਨੂੰ ਉਹਦੇ ਲਈ ਕੰਮ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਜਿਹੜੀਆਂ ਸਾਡੇ ਵਿਚਕਾਰ ਨਹੀਂ ਹੈ, ਉਹਨਾਂ ਦੇ ਦਰਸਾਏ ਮਾਰਗ ਜਿਹੜੇ ਆ, ਉਹਨਾਂ ਦੇ ਜਿਹੜੇ ਸੰਦੇਸ਼ ਆ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਿਆ ਕੇ ਤੇ ਅਸੀਂ ਆਪਣਾ ਜੀਵਨ ਜਿਹੜਾ ਹੈਗਾ ਉਹ ਵਧੀਆ ਢੰਗ ਨਾਲ ਜਿਉਂ ਸਕਦੇ ਹਾਂ। ਤੇ ਉਹੀ ਸਾਡੀ ਜਿਹੜੀ ਪ੍ਰੇਰਨਾ ਬਣੇ ਆ ਲੋਕ, ਤੇ ਸਾਡਾ ਇਹੀ ਸੰਦੇਸ਼ ਹੈ, ਅਸੀਂ ਉਹਨਾਂ ਮਹਾਨ ਵਿਦਵਾਨਾਂ ਦੇ ਨਕਸ਼ੇ ਕਦਮ 'ਤੇ ਚੱਲੀਏ।